ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸਿੰਧੀ ਬੂਟੀ ਦੀ ਜਿਹੜੀ ਆਪਾਂ 5 ਬਾਕਸ ਵਾਲੀ ਡੱਬੀ ਬਣਾਉਂਦੇ ਆ, ਉਹਦੀ ਟਰੇਸਿੰਗ ਬਾਰੇ ਮੈਂ ਜਿਹੜੀ ਜਾਣਕਾਰੀ ਆ ਉਹ ਸਾਂਝਾ ਕਰੂੰਗੀ। ਨਾਰਮਲੀ ਆਪਾਂ ਦੇਖਦੇ ਹਾਂ ਕਿ ਜਿਹੜੀ 5 ਡੱਬੀਆਂ ਵਾਲੀ ਬੂਟੀ ਹੁੰਦੀ ਆ, ਉਹਨੂੰ ਆਪਾਂ ਦੋ ਤਰ੍ਹਾਂ ਨਾਲ ਪਾਉਂਦੇ ਹਾਂ। ਇੱਕ ਤਾਂ ਇਸ ਤਰੀਕੇ ਦੇ ਨਾਲ ਆਪਾਂ ਜਿਹੜੀ ਬੂਟੀ ਇਹ ਪਾਉਂਦੇ ਹਾਂ, ਇਹ ਟੇਢੀ ਹੁੰਦੀ ਹੈਗੀ, ਠੀਕ ਹੈ, ਆਲੇ ਦੁਆਲੇ ਹੁੰਦੀ ਇਹਦੇ ਖੂੰਜੇ ਅਤੇ ਉੱਪਰ ਨੀਚੇ ਹੁੰਦੇ ਆ। ਅਤੇ ਇੱਕ ਬੂਟੀ ਆਪਾਂ ਇਸ ਤਰੀਕੇ ਨਾਲ ਪਾਉਂਦੇ ਹੈਗੇ ਜੀ, ਜਿਹਦੇ ਵਿੱਚ ਇਹ ਥੋੜ੍ਹੀ ਸਿੱਧੀ ਪਾਈ ਹੁੰਦੀ ਆ, ਦੋਨੋਂ ਜਿਹੜੀਆਂ ਖੂੰਜੇ ਹੁੰਦੇ ਆ ਉਹ ਬਰਾਬਰ ਹੁੰਦੇ ਆ ਇੱਕ ਦੂਜੇ ਦੇ। ਸੋ ਅੱਜ ਆਪਾਂ ਇਹ ਦੋਨੋਂ ਬੂਟੀਆਂ ਡਰਾ ਕਿਵੇਂ ਕਰਨੀਆਂ ਨੇ, ਉਹਦੇ ਬਾਰੇ ਮੈਂ ਦੱਸੂੰਗੀ। ਦੇਖੋ, ਮੈਂ ਨਾਰਮਲ ਕਾਪੀ ਦੇ ਉੱਪਰ ਤੁਹਾਨੂੰ ਬਣਾ ਕੇ ਦਿਖਾਉਂਗੀ। ਅਤੇ ਜਿਹੜੀ ਸਿੱਧੀ ਬੂਟੀ ਆ ਉਹ ਆਪਾਂ ਕਿਵੇਂ ਬਣਾਉਣੀ ਹੈਗੀ ਆ। ਅਤੇ ਆਪਾਂ ਦੋ ਪੈਰਲ ਲਾਈਨਾਂ ਨੇ ਜਿਹੜੀਆਂ ਲਗਾ ਲੈਣੀਆਂ ਨੇ, ਅਤੇ ਉਸ ਤੋਂ ਬਾਅਦ ਜਿਹੜੀਆਂ ਦੋ ਪੈਰਲ ਲਾਈਨਾਂ ਨੇ ਉਹ ਆਪਾਂ ਇਸ ਤਰੀਕੇ ਨਾਲ ਲਗਾ ਲੈਣੀਆਂ ਨੇ, ਠੀਕ ਹੈ ਜੀ। ਅਤੇ ਜਿਹੜੇ ਹੁਣ ਆ ਇਹਦੇ ਖੂੰਜੇ ਆ ਗਏ, ਇਹਨਾਂ ਨੂੰ ਆਪਾਂ ਆਪਸ ਦੇ ਵਿੱਚ ਮਿਲਾ ਲੈਣਾ ਗਾ। ਥੋੜ੍ਹੀ ਥੋੜ੍ਹੀ ਲਾਈਨ ਆਪਾਂ ਬਾਹਰ ਨੂੰ ਡਰਾਅ ਕਰ ਲੈਣੀ ਆ। ਇਸ ਤਰ੍ਹਾਂ, ਇਸ ਤਰ੍ਹਾਂ ਜਿਹੜੀ ਇਹ ਬੂਟੀ ਆਪਣੀ ਉਹ ਬਣ ਜਾਂਦੀ ਹੈਗੀ। ਆਹ ਦੇਖੋ, ਇਹ ਵਾਲੀ ਬੂਟੀ ਜਦੋਂ ਆਪਾਂ ਸੂਟ ਦੇ ਉੱਪਰ ਪਾ ਕੇ ਇਸ ਦੀ ਕਢਾਈ ਕਰਾਂਗੇ ਤਾਂ ਇਹ ਜਿਹੜੀ ਇਹਦੀ ਕਢਾਈ ਹੋਊਗੀ ਉਹ ਇਸ ਤਰ੍ਹਾਂ ਦੀ ਬਣੂਗੀ, ਇੱਦਾਂ ਦੀ, ਠੀਕ ਹੈ ਜੀ। ਇਸ ਤੋਂ ਬਾਅਦ ਜਦੋਂ ਆਪਾਂ ਇੱਦਾਂ ਦੀ ਬੂਟੀ ਕਿਤੇ ਵੀ ਕਢਾਈ ਕਰਨੀ ਆ, ਉਹ ਆਪਾਂ ਕਿਵੇਂ ਕਰਨੀ ਆ, ਇਹਦੇ ਲਈ ਮੈਂ ਇੱਕ, ਜਦੋਂ ਮੈਂ ਸਿੱਖੀ ਸੀਗੀ ਉਹ ਮੈਂ ਇੱਕ ਜੁਗਾੜ ਲਾਇਆ ਸੀ। ਅਤੇ ਜਦੋਂ ਆਪਾਂ ਪ੍ਰੈਕਟਿਸ ਕਰਦੇ ਰਹਿੰਦੇ ਹਾਂ ਉਦੋਂ ਤਾਂ ਆਪਾਂ ਨੂੰ ਆਉਣ ਲੱਗ ਜਾਂਦੀ ਆ, ਬਟ ਪਹਿਲਾਂ ਪਹਿਲਾਂ ਮੈਂ ਇਹਦੇ ਲਈ ਇੱਕ ਜੁਗਾੜ ਲਾਇਆ ਸੀਗਾ ਕਿ ਜਿਵੇਂ ਮੈਂ ਆਹ ਬੂਟੀ ਡਰਾਅ ਕੀਤੀ ਆ, ਮੈਂ ਸੇਮ ਇਸੇ ਤਰ੍ਹਾਂ ਹੀ ਬੂਟੀ ਡਰਾਅ ਕਰ ਲਈ, ਠੀਕ ਹੈ। ਅਤੇ ਫਿਰ ਮੈਂ ਇਹਦੇ ਵਿੱਚ ਹਲਕੇ ਹਲਕੇ ਜਿਹੇ ਹੋਲਸ ਕਰ ਲਏ, ਜਿਵੇਂ ਇਸ ਤਰ੍ਹਾਂ। ਆਹ ਦੇਖੋ, ਇਹ ਮੇਰੇ ਬੂਟੀ ਦੇ ਵਿੱਚ ਇਸ ਤਰ੍ਹਾਂ ਡਰਾਅ ਕਰਕੇ ਮੈंने ਸਾਰੇ ਪਾਸੇ ਹੋਲਸ ਕਰੇ ਹੋਏ ਆ। ਹੁਣ ਜਦੋਂ ਆਪਾਂ ਇਹਨੂੰ ਫੈਬਰਿਕ ਦੇ ਉੱਪਰ ਜਾਂ ਆਪਣੇ ਟਰੇਸ ਪੇਪਰ ਦੇ ਉੱਪਰ ਆਪਾਂ ਡਰਾਅ ਕਰਨਾ ਹੈਗਾ, ਉਦੋਂ ਆਪਾਂ ਇਹ ਵਾਲੀ ਬੂਟੀ ਇਸ ਤਰ੍ਹਾਂ ਨੂੰ ਇਹਨੂੰ ਆਪਾਂ ਚੱਕ ਕੇ ਇਹ ਇੱਦਾਂ ਪਲੇਸ ਕਰ ਲੈਣਾ ਹੈਗਾ। ਆਪਾਂ ਟੇਢਾ ਪਲੇਸ ਕਰ ਲਾਂਗੇ। ਆਹ ਦੇਖੋ, ਟੇਢਾ ਪਲੇਸ ਕਰ ਲਿਆ। ਟੇਢਾ ਪਲੇਸ ਕਰਨ ਤੋਂ ਬਾਅਦ ਆਪਾਂ ਜਿੱਥੇ ਜਿੱਥੇ ਵੀ ਹੋਲ ਬਣਿਆ ਉੱਥੇ ਆਪਾਂ ਪੈਨ ਦੀ ਮਦਦ ਨਾਲ ਨੀਚੇ ਨਿਸ਼ਾਨ ਮਾਰਕ ਕਰ ਲਾਂਗੇ। ਮਾਰਕ ਕਰਨ ਤੋਂ ਬਾਅਦ ਆਪਾਂ ਉਹਨਾਂ ਮਾਰਕਸ ਨੂੰ ਆਪਸ ਦੇ ਵਿੱਚ ਮਿਲਾ ਦਾਂਗੇ, ਦੇਖੋ ਐਵੇਂ। ਤੇ ਇਸੇ ਤਰ੍ਹਾਂ ਹੀ ਆਪਣੀ ਸਾਰੀ ਬੂਟੀ ਹੈ ਜਿਹੜੀ ਡਰਾਅ ਹੋ ਜੂਗੀ ਸੂਟ ਦੇ ਉੱਪਰ ਜਾਂ ਫਿਰ ਟਰੇਸ ਪੇਪਰ ਦੇ ਉੱਪਰ, ਤੇ ਉਹਨੂੰ ਆਪਾਂ ਫਿਰ ਐਮਬ੍ਰੋਇਡਰੀ ਉਹਦੀ ਜਿਹੜੀ ਕਰ ਲਾਂਗੇ। ਪਰ ਜਦੋਂ ਆਪਾਂ ਪ੍ਰੈਕਟਿਸ ਕਰਦੇ ਰਹਿੰਦੇ ਹਾਂ, ਉਦੋਂ ਜਿਹੜੀ ਆਪਾਂ ਬਿਨਾਂ ਇਸ ਵਾਲੇ ਜੁਗਾੜ ਤੋਂ ਵੀ ਡਰਾਅ ਕਰਨ ਲੱਗ ਜਾਂਗੇ ਹੌਲੀ ਹੌਲੀ। ਬਟ ਪਹਿਲਾਂ ਆਪਾਂ ਨੂੰ ਕੀ ਆ, ਇਸ ਤਰ੍ਹਾਂ ਆਪਾਂ ਡਰਾਅ ਕਰ ਸਕਦੇ ਹਾਂ ਤਾਂ ਕਿ ਕੋਈ ਇਹਦੇ ਵਿੱਚ ਗਲਤੀ ਨਾ ਆਵੇ। ਤਾਂ ਹੁਣ ਆਫਟਰ ਪ੍ਰੈਕਟਿਸ ਜਿਵੇਂ ਮੈਂ ਹੁਣ ਸਿੱਧੀ ਬੂਟੀ ਡਰਾਅ ਕਰਨ ਲੱਗ ਗਈ, ਉਹ ਸਿੱਧੀ ਬੂਟੀ ਕਿਵੇਂ ਡਰਾਅ ਹੁੰਦੀ ਆ ਇਹ ਵਾਲੀ ਸ਼ੇਪ ਦੇ ਵਿੱਚ, ਉਹ ਮੈਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਦੱਸੂੰਗੀ। Thank you. ਅਗਰ ਤੁਹਾਨੂੰ ਪਸੰਦ ਆਈ ਤਾਂ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਨੈਕਸਟ ਵੀਡੀਓ ਦੇ ਲਈ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you.